ਕੰਪੀਅਰ ਜੀ ਪ੍ਰੈਸ ਕਾਨਫਰੰਸ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੁਹਾਡਾ ਧੰਨਵਾਦ ਕਰਦਾ ਹਾਂ ਸਾਰੇ ਚੈਨਲ ਜੀ ਦਾ ਜਿਹੜੇ ਤੁਸੀਂ ਅੱਜ ਆਏ ਹੋ ਅੱਜ ਮੈਂ ਗੱਲ ਕਰਨੀ ਹੈ ਸਾਰੇ ਦਲਤ ਭਾਈਚਾਰੇ ਦੇ ਸੰਬੰਧ ਚ ਮੈਂ ਤੁਹਾਡੇ ਚੈਨਲਾਂ ਤੇ ਰਹੀਂ ਉਹ ਦਲਤ ਵੀਰਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਜਦੋਂ ਵੀ ਆਮ ਆਦਮੀ ਪਾਰਟੀ 2022 ਚ ਸਰਕਾਰ ਬਣ ਤੋਂ ਪਹਿਲਾਂ ਇੱਕ ਲੋਕਾਂ ਨੂੰ ਵਾਅਦਾ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਾਬਾ ਸਾਹਿਬ ਡਾਕਟਰ ਅਵੇਦਕਰ ਜੀ ਕਾਂਛੀਦਿਆਨ ਸਰਦਾਰ ਭਗਤ ਸਿੰਘ ਜੀ ਵੀ ਸੋਚ ਤੇ ਚੱਲਣਾ ਹੈ ਉਹਨਾਂ ਦੇ ਦੱਸੇ ਹੋਏ ਦਰਸਾਏ ਹੋਏ ਪੂਰਨੀਆਂ ਤੇ ਜਿਹੜਾ ਸਰਕਾਰ ਨੇ ਚੱਲਣਾ ਔਰ ਚੱਲ ਰਹੀ ਆ ਹੁੰਦਾ ਕੀ ਸੀਗੀ ਇਤਿਹਾਸ 'ਚ ਹੋਇਆ ਕਿ ਸਰਕਾਰ ਬਣ ਤੇ ਜਦੋਂ ਆਮਾਦੀ ਪਾਰਟੀ ਦੀ ਸਰਕਾਰ ਬਣੀ ਆ 6 ਮੰਤਰੀ ਦਲਤ ਭਾਈਚਾਰੇ ਦੇ ਪੰਜਾਬ 'ਚ ਬਣਾਏ ਆ ਆਮਾਦੀ ਪਾਰਟੀ ਨੇ ਜਿਹੜਾ ਕਿ ਇੱਕ ਅੱਜ ਤੱਕ ਇਤਿਹਾਸ ਵਾ ਜਿਹੜਾ ਆਮ ਆਦਮੀ ਪਾਰਟੀ ਨੇ ਸੈੱਟ ਕੀਤਾ ਕਿ ਦਲਤਾਂ ਨੂੰ ਜਿਹੜੀ ਨਿਮਾਇੰਤ ਕੀ بڑے ਵੱਡੇ ਪਦਤੇ ਦਿੱਤੀ ਆ ਅਗਲੀ ਕਾਲ ਸਰਕਾਰ ਨੇ ਜਦੋਂ ਆਪਾਂ ਪਹਿਲਾਂ ਵੇਖਦੇ ਰਹੇ ਕਿ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਆ ਉਹਦੇ ਵਿੱਚ ਜਿਹੜੀਆਂ ਪ੍ਰੋਮੋਸ਼ਨਾਂ ਹੁੰਦੀਆਂ ਸੀਗੀਆਂ ਐਡਵੋਕੇਟ ਜਨਰਲ ਬਣਨੇ ਡਿਪਟੀ ਐਡਵੋਕੇਟ ਲੱਗਣੇ ਜਾਂ ਵੱਖ-ਵੱਖ ਪੁੱਛੇ ਹੁੰਦੇ ਤਾਂ ਜਾਣਾ ਉਹਦੇ ਵਿੱਚ ਦਲਤ ਭਾਈਚਾਰੇ ਨੂੰ ਬੜਾ ਪਿੱਛੇ ਕੀਤਾ ਗਿਆ ਉਹਨਾਂ ਦੀਆਂ ਪ੍ਰੋਮੋਸ਼ਨਾਂ 'ਚ ਬੜੀਆਂ ਰੁਕਾਵਟਾਂ ਆਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਣ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਦਾ ਕਟਿਆ ਗਿਆ ਉਹਨਾਂ ਦਾ ਰਾਖਵਾਕਰਨ ਕਟਿਆ ਗਿਆ ਸੀਗਾ ਉਹ ਤੇ ਆਮ ਆਦੀ ਪਾਰਟੀ ਨੇ ਇੱਕ ਨਵਾਂ ਕਾਨੂੰਨ ਬਣਾਇਆ ਜਿਹਦੇ ਵਿੱਚ ਦਲਿਤ ਭਾਈਚਾਰੇ ਨੂੰ ਉਹ ਅੱਜ ਐਡਵੋਕੇਟ ਜਨਰਲ ਵੀ ਲੱਗਣਗੇ ਡਿਪਟੀ ਐਡਵੋਕੇਟ ਵੀ ਜਨਰਲ ਵੀ ਲੱਗਣਗੇ ਇਸ ਕਰਕੇ ਜਿਹੜੀ ਬਹੁਤ ਵੱਡੀ ਸਹੂਲਤ ਜਿਹੜੀ ਦਲਿਤ ਭਾਈਚਾਰਾ ਨੂੰ ਆਮ ਆਦੀ ਪਾਰਟੀ ਨੇ ਦਿੱਤੀ ਹੈ ਕਿਉਂ ਦਿੱਤੀ ਹੈ ਕਿ ਬਾਬਾ ਸਾਹਿਬ ਮੇਦਕਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇੱਕ ਦਲਿਤ ਭਾਈਚਾਰੇ ਚੋਂ ਸੀਗੇ ਮੱਧ ਪ੍ਰਦੇਸ਼ ਚ ਇਹਨਾਂ ਦਾ ਜਨਮ ਹੋਇਆ ਠੀਕ ਹੈ ਉਹਨਾਂ ਨੇ ਬੜਾ ਲੰਮਾ ਸਮਾਂ ਦਲਤਾਂ ਦੀ ਲੜਾਈ ਲਈ ਜਦੋਂ ਕਿ ਕਦੀ ਇੱਕ ਸਮਾਂ ਸੀਗਾ ਕਿ ਇਹਨਾਂ ਨੂੰ ਛੂਤਰ ਦੇ ਨਾਂ ਤੇ ਲੋਕੀ ਕਹਿੰਦੇ ਸੀਗੇ ਤਾਂ ਛੂਤਰ ਭਾਈਚਾਰਾ ਪਰ ਬਰਾਬਰ ਦਾ ਹੱਕ ਜਿਹੜਾ ਬਾਬਾ ਸਾਹਿਬ ਨੇ ਦਲਤਾਂ ਨੂੰ ਦਿਵਾਇਆ ਉਹ ਅੱਜ ਮੈਂ ਕਹਿੰਦਾ ਵੀ ਬਾਬਾ ਸਾਹਿਬ ਦੀ ਮਿਹਨਤ ਕਰਕੇ ਉਹਨਾਂ ਦੇ ਕਰਕੇ ਹੀ ਇੱਕ ਇੱਕ ਸਾਰਤਾ ਬਰਾਬਰਤਾ ਜਿਹੜੀ ਹੈ ਸਾਡੇ ਭਾਈਚਾਰੇ ਚ ਆਈ ਹੈ ਤਾਂ ਜਿਹੜੀ ਕਿ ਬਹੁਤ ਵਧੀਆ ਗੱਲ ਹੈ ਆਮ ਆਦਮੀ ਪਾਰਟੀ ਦਲਤਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਹੈ ਮਾਨ ਕਰਦੀ ਹੈ ਔਰ ਕਰਦੀ ਰਹੇਗੀ ਇਹਦਾ ਮੇਨ ਅੱਜ ਮਕਸਦ ਸਾਡਾ ਇਹੀ ਸੀਗਾ ਜੀ ਪ੍ਰੈਸ ਕਾਨਫਰੰਸ ਕਰਨਾ ਦਲਤਾਂ ਦੇ ਸਬੰਧ ਚ 2027 ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਹ ਜਿਹੜਾ ਇੰਪਲੀਮੈਂਟ ਹੁੰਦਾ ਜਿਖੇਗਾ ਜਿਹੜਾ ਤੁਸੀਂ ਉਹਨਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਇੰਪਲੀਮੈਂਟ ਹੋ ਗਿਆ ਜੀ ਇਹਦੇ ਚ ਕੋਈ ਅਸੀ ਗੱਲ ਨਹੀਂ ਗਈ ਦਲਤ ਭਾਈਚਾਰੇ ਸਮਾਜ ਦਾ ਬਹੁਤ ਮਾਨ ਸਨਮਾਨ ਆਮ ਆਦਮੀ ਪਾਰਟੀ ਕਰਦੀ ਹੈ ਤੁਸੀਂ ਇਹ ਵੀ ਉਹਨਾਂ ਜਿਹੜੇ ਸਾਡੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਨੇ ਉਹ ਵੀ ਦਲਤਪਾਈਚਾਰੇ ਚੋਂ ਨੇ ਐਸ ਸੀ ਪਾਈਚਰੋਂ 6 ਕੈਬਨਿਟ ਚ ਵਜੀਰ ਜਿਹੜੇ ਨੇ ਐਸ ਵੇਲੇ ਦਲਤਪਾਈਚਾਰੇ ਦੇ ਨੇ ਤਾਂ ਨਹੀਂ ਤਾਂ ਪਿਛਲੇ છાਤੀ ਮਾਰ ਕੇ ਦੇਖ ਲਓ ਪਿਛਲੀਆਂ ਸਰਕਾਰਾਂ ਚ ਕਿ ਦਲਤਪਾਈਚਾਰਾਂ ਨੂੰ ਕਿੰਨੀ ਕਮਾਈਦਗੀ ਮਿਲਦੀ ਸੀ ਇਸ ਕਰਕੇ ਆਮ ਆਦਮੀ ਪਾਰਟੀ ਦਲਤਪਾਈਚਾਰੇ ਦਾ ਪੂਰਾ ਮਾਨ ਸਤਕਾਰ ਜਿਹੜੀ ਉਹ ਕਰਦੀ ਹੈ ਅੱਜ ਵੀ ਕਰਦੀ ਹੈ ਕਰਦੀ ਰਹੇਗੀ ਹਿੰਦਆਸ ਤੋਂ ਜਿੰਨੇ ਦਲਤ ਪਾਈਚਾਰੇ ਦੇ ਕਮਿਊਨਿਟੀ ਆ ਤਕਰੀਬਨ ਉਹ ਪਛੜੀ ਹੋਈ ਹੈ ਔਰ ਫਾਈਨੈਂਸ਼ੀਅਲ ਵੀ ਕੋਈ ਪਛੜੀ ਹੋਈ ਹੈ ਤੁਹਾਡੀ ਸਰਕਾਰ ਇਧਰ ਇਹਨੂੰ ਲੈ ਕੇ ਕੋਈ ਸੰਜੀਦਗੀ ਦੇ ਦੇ ਕੋ ਦਲਤ ਪਾਈਚਾਰੇ ਦੇ ਨਾਲ ਮੈਂ ਪਹਿਲਾਂ ਹੀ ਗੱਲ ਕਹਿ ਕੇ ਨਾ ਵੀ ਬਿਲਕੁਲ ਦਲਤ ਪਾਈਚਾਰੇ ਦੇ ਬਿਲਕੁਲ ਨਾਲ ਜੇ 6 ਕੈਬਨਟ ਦੇ ਵਜ਼ੀਰ ਹੀ ਦੇ ਦਿੱਤੇ ਨੇ ਇਹ ਦ ਵੱਡਿਦਾ ਹੋਰ ਬਾਕੀ ਜਿਹੜਾ ਦਲਤ ਪਾਈਚਾਰੇ ਨੂੰ ਜਿੰਨੀਆਂ ਵੀ ਸਹੂਲਤਾਂ ਸਰਕਾਰ ਵੱਲੋਂ ਮਿਲਦੀਆਂ ਨੇ ਉਹ ਜਿਵੇਂ ਬੱਚਿਆਂ ਨੂੰ ਵਜੀਫਾ ਮਿਲਦਾ ਸਕੂਲਾਂ 'ਚ ਮੁਕਤ ਪੜ੍ਹਾਈ ਮਿਲਦੀ ਹੈ ਉਹ ਆਲਰੇਡੀ ਸਾਰੇ ਸਕੂਲਾਂ 'ਚ ਜਿਹੜੀ ਉਹ ਵੀ ਮਿਲ ਗਈ। ਇੱਕ ਬਤਾਪ ਸਿੰਘ ਬਾਜਵਾ ਨੂੰ ਲੈ ਕੇ ਸਵਾਲ ਭਾਈ 2 April ਤੱਕ ਜਿਹੜਾ ਉਹਨਾਂ ਨੂੰ ਕਿਸੇ ਵੀ ਕਾਰਵਾਈ ਕਰੰਦਾ ਜਾਂ ਰੋਕ ਲਈ ਗਈ ਹੈ। ਬਿਲਕੁਲ ਅਸੀਂ ਸਤਿਕਾਰ ਕਰਦੇ ਹਾਂ ਮਾਨਯੋਗ ਹਾਈ ਕੋਰਟ ਸਾਹਿਬ ਦਾ ਜੋ ਵੀ ਉਹਨਾਂ ਫੈਸਲਾ ਲਿਆ ਸਤਿਕਾਰਯੋਗ ਹਾਈ ਕੋਰਟ ਸਾਹਿਬ ਹਾਈ ਕੋਰਟ। ਬਾਕੀ ਜਿਹੜਾ ਬਾਜਵਾ ਸਾਹਿਬ ਨੇ ਕੰਮ ਕੀਤਾ ਹੈ ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦਾ ਜਿਹੜੀ ਪੱਟੀ ਚੋਂ ਬੜੇ ਲੰਮੇ ਸਮੇਂ ਬਾਅਦ ਪੰਜਾਬ ਨਿਕਲਿਆ ਹੈ। ਸਾਰਿਆਂ ਨੇ ਵੇਖਿਆ ਪਿਛਲਾ ਹੱਤਵਾਦਾ ਦੌਰ ਦੇਖਿਆ ਇਹ ਫੇਰ ਉਸੇ ਦੌਰ ਚ ਜਿਹੜਾ ਵਾ ਪੰਜਾਬ ਨੂੰ ਧੱਕਣਾ ਚਾਹੁੰਦੇ ਨੇ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜਿਹੜਾ ਪ੍ਰਤਾਪ ਬਾਜਵੇ ਦੇ ਬਿਆਨ ਨਾਲ ਬਣਿਆ ਬਹੁਤ ਸਾਰੇ ਲੋਕ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਆਉਂਦੇ ਨੇ ਉਹ ਜਦੋਂ ਉਹਨਾਂ ਦੇ ਮਨ ਚ ਇਹ ਗੱਲ ਜਾਊਗੀ ਕਿ ਜੈਦੇ 18 ਬੰਬ ਦਾ ਫਟ ਕੇ ਤਾਂ ਬੱਤੀ ਫੱਟਣ ਵਾਲੇ ਨੇ ਉਹਨਾਂ ਲੋਕਾਂ ਦੇ ਕਿਤੇ ਨਾ ਕਿਤੇ ਮਨ ਚ ਤਾਂ ਜ਼ਰੂਰ ਆਏਗੀ ਵੀ ਕਿੱਥੇ ਫੱਟਣਾ ਹੈ ਪਰ ਬਾਜਵਾ ਸਾਹਿਬ ਨੂੰ ਜੇ ਉਹਦਾ ਉਹਨਾਂ ਦੇ ਇਹਨੇ ਸੂਤਰ ਕੰਮ ਕਰਦੇ ਹੀ ਨੇ ਆ ਫਿਰ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਔਰ ਦੱਸਣ ਕਿ ਬੱਤੀ ਬੰਬ ਆਏ ਕਿੱਥੋਂ ਨੇ ਤਾਂ ਬੱਤੀ ਬੰਬ ਜਿਹੜੇ ਅੱਜ ਫਟਣ ਵਾਲੇ ਨੇ ਉਹ ਹੈ ਕਿੱਥੇ ਨੇ ਇਸ ਕਰਕੇ ਆਮ ਆਦੀ ਪਾਰਟੀ ਨੇ ਜਿਹੜਾ ਫੈਸਲਾ ਲਿਆ ਕਿ ਉਹਨਾਂ ਤੇ ਐਫ ਆਈ ਆਰ ਕੀਤੀ ਹੈ ਬਹੁਤ ਵਧੀਆ ਗੱਲ ਹੈ ਐਵੇਂ ਜੇ ਬੰਦਿਆਂ ਤੇ ਹੋਣੀ ਚਾਹੀਦੀ ਹੈ ਐਡਾ ਆਪਣੇ ਆਪ ਨੂੰ ਸੁਲਝ ਸਮਝਦਾਰ ਲੀਡਰ ਉਖਾਉਂਦਾ ਹੈ ਨਾ ਰਾਜਨੀਤੀ ਕਰਨੀ ਹੈ ਤਾਂ ਕੰਮ ਦੀ ਰਾਜਨੀਤੀ ਕਰੋ دہشت ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ ਇਹਨਾਂ ਦੇ ਮਨਚ ਭੁਲੇਖਾ ਇੱਕ ਵੀ ਕੰਮ ਦੀ ਗੱਲ ਨਹੀਂ ਕਰਦੇ ਇਹਨਾਂ ਦੇ ਲੀਡਰ ਬਸ ਐਹੀ ਰਾਜਨੀਤੀ ਹੈ ਜੀ ਆਮ ਆਦਮੀ ਪਾਰਟੀ ਨੂੰ ਪੰਡਣਾ ਹੈ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਚਾਹੀਏ ਆਪਾਂ ਦੁਗਾਟਨ ਕਰ ਰਹੇ ਸਕੂਲਾਂ ਦੇ ਬਹੁਤ ਸਾਰੇ ਸਕੂਲਾਂ ਚ ਤੁਸੀਂ ਚੈਨਲ ਵਾਲੇ ਵੀਰ ਜਾਣਦੇ ਹੋ ਮੈਨੂੰ ਤਾਂ ਨਹੀਂ ਲੱਗਦਾ ਅੱਜ ਤੋ 20 ਸਾਲ ਪਹਿਲਾਂ ਕੇ ਸਕੂਲ ਦੀ ਚਾਰਦੁਆਰੀ ਵੀ ਹੋਈ ਹੋਵੇ ਅੱਜ ਸਾਰੇ ਪਿੰਡਾਂ ਚ ਵੇਖਦੇ ਹੋਹੀ ਸਕੂਲ ਨੇ ਜਦੋਂ ਕਿ ਜਿਹੜੇ ਆਪੋਜੀਸ਼ਨ ਵਾਲੇ ਨੇ ਸਾਡੇ ਉਹ ਵੀ ਮਾਈਕਾ ਦੇ ਖਲੋ ਕੇ ਕਹਿੰਦੇ ਨੇ ਕਿ ਐਹੀ ਸਕੂਲ ਹੈ ਜਿਹੜੇ ਅੱਜ ਚਮਕਣ ਲੱਗ ਪਏ ਤੁਸੀਂ ਇਸ ਕਰਕੇ ਇਹਨਾਂ ਨੇ ਦੇਖਿਆ ਕਿ ਜਦੋਂ ਕੰਮ ਹੋਣ ਲੱਗੇ ਅਸੀਂ ਤਾਂ ਕਰਦੇ ਨਹੀਂ ਪਰ ਹੁਣ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਸਿੱਲਾ ਲਾਉਂਦੇ ਜੀ ਪੁਰਾਣੇ ਸਕੂਲ ਬਣਿਆ ਉਹਨਾਂ ਨੂੰ ਕਹਿੰਨਾ ਆਓ ਡੇਰਾ ਪਾਪਾ ਨਾਨਕ ਚ ਆ ਜਿਹੜਾ ਇੱਥੋਂ ਦਾ ਹੀ ਇਹ ਵਜੀਰ ਪਿਛਲੇ 5 ਸਾਲ ਰਿਹਾ ਉਹਨੂੰ ਕਹਿੰਨਾ ਆਜੋ ਡਿਬੇਟ ਕਰੋ ਮੇਰੇ ਨਾਲ ਬਹਿ ਕੇ ਮੇਰੇ ਸਾਹਮਣੇ ਆ ਬਰਖ ਤੇ ਠੀਕ ਹੈ ਜੀ ਤਾਂ ਡਿਬੇਟ ਕਰੋ ਤਾਂ ਦੱਸੋ ਕਿ ਫੁਰਾਣੇ ਸਕੂਲ ਚ ਫੁਲਾਣਾ ਕੰਮ ਅਸੀਂ ਪਿਛਲੇ 5 ਸਾਲਾਂ ਚ ਕਰਾਇਆ ਮੈਂ ਦੱਸੂਗਾ ਐਮਪੀਰ ਦਾ ਹੌਸਾਬ ਕਹਿੰਦੇ ਵਿੱਚ ਇਸ ਸੰਬੰਧ ਵਿੱਚ ਰੋਸ਼ਨੀ ਦਵਾਗੇ ਜੀ ਆਪਾਂ ਦੇ ਇੰਤਰ ਨੇ ਉਹਨਨ ਨੂੰ ਕੋਣ ਰੋਕਣ ਰਿਹਾ ਤਾਂ ਨੇ ਦੇਂਦੋਂ ਉਤਾਰ ਨੇ ਦੇਂਸਨ ਉਤਾਰ ਨੱਚਕਾਉਣੇ ਵੀ ਆਉਂਦੇ ਨੇ ਜਾਂ ਗਲਤ ਬੰਦਾ ਧਰਨੇ ਦੇਗਾ ਇੱਕ ਬੰਨੇ ਤਾਂ ਤੁਸੀਂ ਗਲਤ ਕੰਮ ਕਰਦੇ ਹੋ ਬੇ ਬੁਨਿਆਦ ਬਿਆਨ ਦੇ ਕੇ ਲੋਕਾਂ ਨੂੰ 겁ਨਾ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਦੇ ਹੋ ਜੇ ਉਹਨਾਂ ਤੇ ਐਫ ਆਈ ਆ ਹੋ ਗਈ ਜੇ ਪ੍ਰਤਾਪ ਆ ਜਾਵੇ ਤੇ ਹੋ ਗਈ ਆ ਤੇ ਸੰਜੇਂਦਰਪੁਰ ਰੰਦਾਵੇਂ ਤੇ ਨਹੀਂ ਹੋ ਸਕਦੀ ਉਹਨਾਂ ਦਾ ਤੁਸੀਂ ਦੇਖੇ ਵੇਖਲਾ ਪਿਆ ਤੂੰ ਵੀ ਟੀਪ ਟੀ ਮੁੱਖ ਮੰਤਰੀ ਨਾਲ ਗਰਹ ਭਾਗ ਰਿਆ ਤੇ ਇਹ ਵੀ ਸੂਤਰ ਹੋਣੇ ਆ ਤੂੰ ਆਪਣੇ ਸੂਤਰਾ ਕੋ ਕੰਮ ਲੈ ਅਦਾਸ ਤੇਰੇ ਸੂਤਰ ਕੀ ਕਹਿੰਦੇ ਨੇ ਜੀ ਹਾਈ ਕੋਰਟ ਤੋਂ ਖਾਰਜ ਹੁੰਦੀ ਆ ਉਹ ਕਦਮਾ ਖਾਰਜ ਹੁੰਦਾ ਤੇ ਫਿਰ ਸੁਪਰੀਮ ਕੋਰਟ ਰੋਕ ਰੱਖਦੀ ਹੈ ਅਜੇ ਮੇ ਕੋਈ ਕੋਈ ਉਹਦੇ ਚ ਖਾਰਜ ਨਹੀਂ ਪਾਈ 22 ਤਰੀਕ ਤੱਕ ਰੋਕ ਲਾਈ ਆ ਉਹਨਾਂ ਦੀ ਰਸਤੇ ਤੇ ਕਿ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ 22 ਤਰੀਕ ਤੋਂ ਬਾਅਦ ਦੇਖਾਂਗੇ ਹਾਈ ਕੋਰਟ ਕੀ ਫੈਸਲਾ ਲੈਂਦੀ ਹੈ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਕਰਾਂਗੇ ਠੀਕ ਤੋਂ ਬੰਦ ਤੇ ਅੱਜ ਦੀ ਪ੍ਰੈਸ ਕਾਨਫਰੈਂਸ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੁਹਾਡਾ ਧੰਨਵਾਦ ਕਰਦਾ ਹਾਂ ਸਾਰੇ ਚੈਨ ਚੀਰਾਂ ਦਾ ਜਿਹੜੇ ਤੁਸੀਂ ਅੱਜ ਆਏ ਹੋ ਅੱਜ ਮੈਂ ਗੱਲ ਕਰਨੀ ਹੈ ਸਾਰੇ ਦਲਤ ਭਾਈਚਾਰੇ ਦੇ ਸੰਬੰਧ ਚ ਮੈਂ ਤੁਹਾਡੇ ਚੈਨਲਾਂ ਤੇ ਰਹੀ ਉਹ ਦਲਤ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਵੀ ਆਮ ਆਦਮੀ ਪਾਰਟੀ 2022 ਚ ਸਰਕਾਰ ਬਣਨ ਤੋਂ ਪਹਿਲਾਂ ਇੱਕ ਲੋਕਾਂ ਨੂੰ ਵਾਅਦਾ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਾਬਾ ਸਾਹਿਬ ਡਾਕਟਰ ਅਵੇਦਕਰ ਜੀ ਤਾਂ ਸੀਧਿਆਨ ਸਰਦਾਰ ਭਗਤ ਸਿੰਘ ਜੀ ਵੀ ਸੋਚ ਤੇ ਚੱਲਣਾ ਹੈ ਉਹਨਾਂ ਦੇ ਦੱਸੇ ਹੋਏ ਦਰਸਾਏ ਹੋਏ ਪੂਰਨੀਆਂ ਤੇ ਜਿਹੜਾ ਸਰਕਾਰ ਨੇ ਚੱਲਣਾ ਔਰ ਚੱਲ ਰਹੀ ਆ ਹੁੰਦਾ ਕੀ ਸੀਗੀ ਇਤਿਹਾਸ 'ਚ ਹੋਇਆ ਕਿ ਸਰਕਾਰ ਬਣ ਤੇ ਜਦੋਂ ਆਮ ਆਦੀ ਪਾਰਟੀ ਦੀ ਸਰਕਾਰ ਬਣੀ ਆ 6 ਮੰਤਰੀ ਦਲਤ ਭਾਈਚਾਰੇ ਦੇ ਪੰਜਾਬ 'ਚ ਬਣਾਏ ਆ ਆਮ ਆਦੀ ਪਾਰਟੀ ਨੇ ਜਿਹੜਾ ਕਿ ਇੱਕ ਅੱਜ ਤੱਕ ਇਤਿਹਾਸ ਹੁਆ ਜਿਹੜਾ ਆਮ ਆਦਮੀ ਪਾਰਟੀ ਨੇ ਸੈੱਟ ਕੀਤਾ ਕਿ ਦਲਤਾਂ ਨੂੰ ਜਿਹੜੀ ਮਾਇਦਕੀ بڑے ਵੱਡੇ ਅਹੁਦੇ ਤੇ ਦਿੱਤੀ ਆ ਅਗਲੀ ਕਾਰਨ ਸਰਕਾਰ ਨੇ ਜਦੋਂ ਆਪਾਂ ਪਹਿਲਾਂ ਵੇਖਦੇ ਰਹੇ ਕਿ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਹੈ ਉਹਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਹੁੰਦੀਆਂ ਸੀਗੀਆਂ ਐਡਵੋਕੇਟ ਜਨਰਲ ਬਣਨੇ ਡਿਪਟੀ ਐਡਵੋਕੇਟ ਲੱਗਣੇ ਜਾਂ ਵੱਖ-ਵੱਖ ਉੱਚੇ ਹੁੰਦੇ ਤਾਂ ਜਾਣਾ ਉਹਦੇ ਵਿੱਚ ਦਲਤ ਭਾਈਚਾਰੇ ਨੂੰ ਬੜਾ ਪਿੱਛੇ ਕੀਤਾ ਗਿਆ ਉਹਨਾਂ ਦੀਆਂ ਪ੍ਰਮੋਸ਼ਨਾਂ 'ਚ ਬੜੀਆਂ ਰੁਕਾਵਟਾਂ ਆਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਣ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਦਾ ਕੱਟਿਆ ਗਿਆ ਉਹਨਾਂ ਦਾ ਰੱਖਮਕਰਨ ਕੱਟਿਆ ਗਿਆ ਸੀਗਾ ਉਹਦੇ 'ਚ ਆਮ ਆਦੀ ਪਾਰਟੀ ਨੇ ਇੱਕ ਨਵਾਂ ਕਾਨੂੰਨ ਬਣਾਇਆ ਜਿਹਦੇ ਵਿੱਚ ਦਲਿਤ ਭਾਈਚਾਰੇ ਨੂੰ ਕੁਅੱਜ ਐਡਵੋਕੇਟ ਜਰਨਲ ਵੀ ਲੱਗਣਗੇ ਡਿਪਟੀ ਐਡਵੋਕੇਟ ਵੀ ਜਰਨਲ ਵੀ ਲੱਗਣਗੇ ਇਸ ਕਰਕੇ ਜਿਹੜੀ ਬਹੁਤ ਵੱਡੀ ਸਹੂਲਤ ਜਿਹੜੀ ਦਲਿਤ ਭਾਈਚਾਰਾ ਨੂੰ ਆਮ ਆਦਮੀ ਪਾਰਟੀ ਨੇ ਦਿੱਤੀ ਹੈ ਕਿਉਂ ਦਿੱਤੀ ਹੈ ਕਿ ਬਾਬਾ ਸਾਹਿਬ ਉਮੀਦਵਾਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇੱਕ ਦਲਿਤ ਭਾਈਚਾਰੇ ਚੋਂ ਸੀਗੇ ਮੱਧ ਪ੍ਰਦੇਸ਼ ਚ ਇਹਨਾਂ ਦਾ ਜਨਮ ਹੋਇਆ ਕਿ ਉਹਨਾਂ ਨੇ ਬੜਾ ਲੰਮਾ ਸਮਾਂ ਦਲਤਾਂ ਦੀ ਲੜਾਈ ਲਈ ਜਦੋਂ ਕਿ ਕਦੀ ਇੱਕ ਸਮਾਂ ਸੀਗਾ ਕਿ ਇਹਨਾਂ ਨੂੰ ਛੂਤਰ ਦੇ ਨਾਂ ਤੇ ਲੋਕੀ ਕਹਿੰਦੇ ਸੀਗੇ ਤਾਂ ਛੂਤਰ ਭਾਈਚਾਰਾ ਪਰ ਬਰਾਬਰ ਦਾ ਹੱਕ ਜਿਹੜਾ ਬਾਬਾ ਸਾਹਿਬ ਨੇ ਦਲਤਾਂ ਨੂੰ ਦਿਵਾਇਆ ਔਰ ਅੱਜ ਮੈਂ ਕਹਿੰਦਾ ਵੀ ਬਾਬਾ ਸਾਹਿਬ ਦੀ ਮਿਹਨਤ ਕਰਕੇ ਉਹਨਾਂ ਦੇ ਕਰਕੇ ਹੀ ਇੱਕ ਇੱਕ ਸਾਰਤਾ ਬਰਾਬਰਤਾ ਜਿਹੜੀ ਹੈ ਸਾਡੇ ਭਾਈਚਾਰੇ ਚ ਆਈ ਹੈ ਤਾਂ ਜਿਹੜੀ ਕਿ ਬਹੁਤ ਵਧੀਆ ਗੱਲ ਹੈ ਆਮ ਆਦਮੀ ਪਾਰਟੀ ਦਲਤਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਹੈ ਮਾਨ ਕਰਦੀ ਹੈ ਔਰ ਕਰਦੀ ਰਹੇਗੀ ਇਹਦਾ ਮੇਨ ਅੱਜ ਮਕਸਦ ਸਾਡਾ ਇਹੀ ਸੀਗਾ ਜੀ ਪ੍ਰੈਸ ਕਾਨਫਰੰਸ ਕਰਨਾ ਦਲਤਾਂ ਦੇ ਸਬੰਧ ਚ 2027 ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਹ ਜਿਹੜਾ ਇੰਪਲੀਮੈਂਟ ਹੁੰਦਾ ਜੀ ਦਿਖੇਗਾ ਜਿਹੜਾ ਤੁਸੀਂ ਉਹਨਾਂ ਨੂੰ ਬਿਲਕੁਲ ਜੀ ਬਿਲਕੁਲ ਬਿਲਕੁਲ ਇੰਪਲੀਮੈਂਟ ਹੋ ਗਿਆ ਜੀ ਇਹਦੇ ਚ ਕੋਈ ਅਸੀ ਗੱਲ ਨਹੀਂ ਗਈ ਦਲਤ ਭਾਈਚਾਰੇ ਸਮਾਜ ਦਾ ਬਹੁਤ ਮਾਨ ਸਨਮਾਨ ਆਮ ਆਦਮੀ ਪਾਰਟੀ ਕਰਦੀ ਹੈ ਤੁਸੀਂ ਇਹ ਵੀ ਗੁਰਗ ਜਿਹੜੇ ਸਾਡੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਨੇ ਉਹ ਵੀ ਦਲਤਪਾਈ ਚਾਰੇ ਚੋਂ ਨੇ ਐਸੀ ਭਾਈ ਚਰਾਂ 6 ਕੈਬਨਿਟ ਚ ਵਜੀਰ ਜਿਹੜੇ ਨੇ ਐਸ ਵੇਲੇ ਦਲਤਪਾਈ ਚਾਰੇ ਦੇ ਨੇ ਤਾਂ ਨਹੀਂ ਤਾਂ ਪਿਛਲੇ ਛਾਤੀ ਮਾਰ ਕੇ ਦੇਖ ਲਓ ਪਿਛਲੀਆਂ ਸਰਕਾਰਾਂ ਚ ਕਿ ਦਲਤਪਾਈ ਚਾਰੇ ਨੂੰ ਕਿੰਨੀ ਕਰ ਮੈਂਦਗੀ ਮਿਲਦੀ ਸੀ ਇਸ ਕਰਕੇ ਆਮ ਆਦਮੀ ਪਾਰਟੀ ਦਲਤਪਾਈ ਚਾਰੇ ਦਾ ਪੂਰਾ ਮਾਣ ਸਤਕਾਰ ਜਿਹੜੀ ਉਹ ਕਰਦੀ ਹੈ ਅੱਜ ਵੀ ਕਰਦੀ ਹੈ ਕਰਦੀ ਰਹੇਗੀ ਹਿੰਦਆਸ ਤੋਂ ਜਿੰਨੇ ਦਲਤ ਪਾਈਚਾਰੇ ਦੀ ਕਮਿਊਨਿਟੀ ਹੈ तकरीबन ਉਹ ਪਛੜੀ ਹੋਈ ਹੈ ਔਰ ਫਾਈਨੈਂਸ਼ੀਅਲ ਵੀ ਕੋਈ ਪਛੜੀ ਹੋਈ ਹੈ ਤੁਹਾਡੀ ਸਰਕਾਰ ਇਹਦੇ ਨੂੰ ਲੈ ਕੇ ਕੋਈ ਸੰਜੀਦਾ ਦੇਖੋ ਦਲਤ ਭਾਈਚਾਰੇ ਦੇ ਨਾਲ ਮੈਂ ਪਹਿਲਾਂ ਹੀ ਗੱਲ ਕਹਿ ਕੇ ਨਾ ਵੀ ਬਿਲਕੁਲ ਦਲਤ ਭਾਈਚਾਰੇ ਦੇ ਬਿਲਕੁਲ ਨਾਲ ਜੇ 6 ਕੈਬਨਿਟ ਦੇ ਵਜ਼ੀਰ ਹੀ ਵੇਦਤੇ ਨੇ ਇਹੋ ਵੱਡਿਦਾ ਔਰ ਹੋਰ ਬਾਕੀ ਜਿਹੜਾ ਦਲਤ ਭਾਈਚਾਰੇ ਨੂੰ ਜਿੰਨੀਆਂ ਵੀ ਸਹੂਲਤਾਂ ਸਰਕਾਰ ਵੱਲੋਂ ਮਿਲਦੀਆਂ ਨੇ ਉਹ ਜਿਵੇਂ ਬੱਚਿਆਂ ਨੂੰ ਵਜੀਫਾ ਮਿਲਦਾ ਸਕੂਲਾਂ 'ਚ ਮੁਫਤ ਪੜਾਈ ਮਿਲਦੀ ਹੈ ਉਹ ਆਲਰੇਡੀ ਸਾਰੇ ਸਕੂਲਾਂ 'ਚ ਜਿਹੜੀ ਉਹ ਵੀ ਮਿਲ ਗਈ। ਇੱਕ ਬਤਾਪ ਸਿੰਘ ਬਾਜਵਾ ਨੂੰ ਲੈ ਕੇ ਸਵਾਲ 22 ਅਪ੍ਰੈਲ ਤੱਕ ਜਿਹੜਾ ਉਹਨਾਂ ਨੂੰ ਕਿਸੇ ਵੀ ਕਾਰਵਾਈ ਕਰਨ ਦਾ ਜੋ ਰੋਕ ਲਈ ਗਈ ਹੈ। ਬਿਲਕੁਲ ਅਸੀਂ ਸਤਿਕਾਰ ਕਰਦੇ ਹਾਂ ਮਾਨਯੋਗ ਹਾਈ ਕੋਰਟ ਸਾਹਿਬ ਦਾ ਜੋ ਵੀ ਉਹਨਾਂ ਫੈਸਲਾ ਲਿਆ ਸਤਿਕਾਰਯੋਗ ਹਾਈ ਕੋਰਟ ਸਾਹਿਬ ਹਾਈ ਕੋਰਟ। ਬਾਕੀ ਜਿਹੜਾ ਬਾਜਵਾ ਸਾਹਿਬ ਨੇ ਕੰਮ ਕੀਤਾ ਹੈ ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦਾ ਜਿਹੜੀ ਪੱਟੀ ਚ ਬੜੇ ਲੰਮੇ ਸਮੇਂ ਬਾਅਦ ਪੰਜਾਬ ਨਿਕਲਿਆ ਸਾਰਿਆਂ ਨੇ ਵੇਖਿਆ ਪਿਛਲਾ ਹੱਤਵਤਾ ਦਾ ਦੌਰ ਦੇਖਿਆ ਇਹ ਫੇਰ ਉਸੇ ਦੌਰ ਚ ਜਿਹੜਾ ਵਾ ਪੰਜਾਬ ਨੂੰ ਧੱਕਣਾ ਚਾਹੁੰਦੇ ਨੇ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜਿਹੜਾ ਪ੍ਰਤਾਪ ਬਾਜਵੇ ਦੇ ਬਿਆਨ ਨਾਲ ਬਣਿਆ ਬਹੁਤ ਸਾਰੇ ਲੋਕ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਆਉਂਦੇ ਨੇ ਉਹ ਜਦੋਂ ਉਹਨਾਂ ਦੇ ਮਨ ਚ ਇਹ ਗੱਲ ਜਾਊਗੀ ਕਿ ਜਿਹੜੇ 18 ਬੰਬ ਦਾ ਫੜ ਕੇ ਤਾਂ 32 ਫੱਟਣ ਵਾਲੇ ਨੇ ਉਹਨਾਂ ਲੋਕਾਂ ਦੇ ਕਿਤੇ ਨਾ ਕਿਤੇ ਮਨ ਚ ਤਾਂ ਜ਼ਰੂਰ ਆਏਗੀ ਵੀ ਕਿੱਥੇ ਫੱਟਣਾ ਹੈ ਪਰ ਬਾਜਵਾ ਸਾਹਿਬ ਨੂੰ ਜੇ ਉਹਦਾ ਉਹਨਾਂ ਦੇ ਇਹਨੇ ਸੂਤਰ ਕੰਮ ਕਰਦੇ ਹੀ ਨੇ ਆ ਫਿਰ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ। ਉਹ ਦੱਸਣ ਕਿ ਬੱਤੀ ਬੰਬ ਆਏ ਕਿੱਥੋਂ ਨੇ ਤੇ ਬੱਤੀ ਬੰਬ ਜਿਹੜੇ ਇਹਦੇ ਫਟਣ ਵਾਲੇ ਨੇ ਉਹ ਹੈ ਕਿੱਥੇ ਨੇ। ਇਸ ਕਰਕੇ ਆਮ ਆਦਮੀ ਪਾਰਟੀ ਨੇ ਜਿਹੜਾ ਫੈਸਲਾ ਲਿਆ ਕਿ ਉਹਨਾਂ ਤੇ ਐਫ ਆਈ ਆਰ ਕੀਤੀ ਹੈ ਬਹੁਤ ਵਧੀਆ ਗੱਲ ਹੈ। ਇਹੋ ਜਿਹੇ ਬੰਦਿਆਂ ਤੇ ਹੋਣੀ ਚਾਹੀਦੀ ਹੈ। ਐਡਾ ਆਪਣੇ ਆਪ ਨੂੰ ਸੁਲਝ ਸਮਝਦਾਰ ਲੀਡਰ ਉਖਾਉਂਦਾ ਹੈ। ਕਿ ਰਾਜਨੀਤੀ ਕਰਨੀ ਹੈ ਤਾਂ ਕੰਮ ਦੀ ਰਾਜਨੀਤੀ ਕਰੋ। دہشت ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ। ਇਹਨਾਂ ਦੇ ਮਨਚ ਭੁਲੇਖਾ ਇੱਕ ਵੀ ਕੰਮ ਦੀ ਗੱਲ ਨਹੀਂ ਕਰਦੇ ਇਹਨਾਂ ਦੇ ਲੀਡਰ ਬਸ ਐਹੀ ਰਾਜਨੀਤੀ ਹੈ ਜੀ ਆਮ ਆਦਮੀ ਪਾਰਟੀ ਨੂੰ ਪੰਡਣਾ ਹੈ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਜੀ ਇਹ ਆਪਾਂ ਦੁਗਾਟਨ ਕਰ ਰਹੇ ਸਕੂਲਾਂ ਦੇ ਬਹੁਤ ਸਾਰੇ ਸਕੂਲਾਂ ਚ ਤੁਸੀਂ ਚੈਨਲ ਵਾਲੇ ਵੀਰ ਜਾਣਦੇ ਹੋ ਮੈਨੂੰ ਤਾਂ ਨਹੀਂ ਲੱਗਦਾ ਅੱਜ ਤੋ 20 ਸਾਲ ਪਹਿਲੇ ਸਕੂਲ ਦੀ ਚਾਰਦੁواری ਵੀ ਹੋਈ ਹੋਵੇ ਅੱਜ ਸਾਰੇ ਪਿੰਡਾਂ ਚ ਵੇਖਦੇ ਹੋਹੀ ਸਕੂਲ ਨੇ ਜਦੋਂ ਕਿ ਜਿਹੜੇ ਆਪੋਜੀਸ਼ਨ ਵਾਲੇ ਨੇ ਸਾਡੇ ਉਹ ਵੀ ਮਾਈਕਾ ਦੇ ਖਲੋ ਕੇ ਕਹਿੰਦੇ ਨੇ ਕਿ ਐਹੀ ਸਕੂਲ ਹੈ ਜਿਹੜੇ ਅੱਜ ਚਮਕਣ ਲਾਤੇ ਆ ਤੁਸੀਂ ਇਸ ਕਰਕੇ ਇਹਨਾਂ ਨੇ ਦੇਖਿਆ ਕਿ ਜਦੋਂ ਕੰਮ ਹੋਣ ਲੱਗੇ ਅਸੀਂ ਤਾਂ ਕਰਦੇ ਨਹੀਂ ਪਰ ਹੁਣ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਸਿੱਲਾ ਲਾਉਂਦੇ ਜੀ ਪੁਰਾਣੇ ਸਕੂਲ ਬਣਿਆ ਉਹਨਾਂ ਨੂੰ ਕਹਿੰਦਾ ਆਓ ਡੇਰਾ ਪਾਪਾ ਨਾਨਕ ਚ ਆ ਜਿਹੜਾ ਇੱਥੋਂ ਦਾ ਹੀ ਇਹ ਵਜ਼ੀਰ ਪਿਛਲੇ 5 ਸਾਲ ਰਿਹਾ ਉਹਨੂੰ ਕਹਿੰਦਾ ਆਜੋ ਡਿਬੇਟ ਕਰੋ ਮੇਰੇ ਨਾਲ ਬੈ ਕੇ ਮੇਰੇ ਸਾਹਮਣੇ ਆ ਬਰੰਟ ਤੇ ਠੀਕ ਹੈ ਜੀ ਤਾਂ ਡਿਬੇਟ ਕਰੋ ਤਾਂ ਦੱਸੋ ਕਿ ਪੁਰਾਣੇ ਸਕੂਲ ਚ ਫਲਾਣਾ ਕੰਮ ਅਸੀਂ ਪਿਛਲੇ 5 ਸਾਲਾਂ ਚ ਕਰਾਇਆ ਮੈਂ ਬਾਅਦ ਦੱਸੂਗਾ ਐਮਪੀਰ ਦਾ ਸਾਹਿਬ ਕਹਿੰਦੇ ਵੀ ਇਸ ਵਾਰ ਦੇ ਵਿੱਚ ਰੋਸ਼ਟਰ ਨੇ ਦਵਾਂਗੇ ਜੀ ਆਪਾਂ ਦੇਂਤਰ ਨੇ ਉਹਨਨ ਨੂੰ ਕੋਣ ਰੋਕਣ ਰੇਤਰ ਨੇ ਦੇਂਤੋਂ ਉਤਰ ਨੇ ਦੇਂਸਨ ਉਤਰ ਨੱਚ ਕੌਣੇ ਵੀ ਆਉਂਦੇ ਨੇ ਜਾਂ ਗਲਤ ਬੰਦਾ ਧਰਨੇ ਦੇਗਾ ਇੱਕ ਬੰਨੇ ਤਾਂ ਤੁਸੀਂ ਗਲਤ ਕੰਮ ਕਰਦੇ ਹੋ ਬੇ ਬੁਨਿਆਦ ਬਿਆਨ ਦੇ ਕੇ ਲੋਕਾਂ ਨੂੰ ਘਬਰਾ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਦੇ ਹੋ ਜੇ ਉਹਨਾਂ ਤੇ ਐਫ ਆਈ ਆ ਹੋ ਗਈ ਜੇ ਪਤਾ ਪਾ ਜਾਵੇ ਤੇ ਹੋ ਗਈ ਆ ਤੇ ਸੰਗਜੰਦਰਪੁਰ ਰੰਦਾਵੇ ਤੇ ਨਹੀਂ ਹੋ ਸਕਦੀ ਉਹਨਾਂ ਦਾ ਤੁਸੀਂ ਦੇਖੇ ਵੇਖਲਾ ਪਿਆ ਤੁਸੀਂ ਟੀਪ ਟੀ ਮੁੱਖ ਮੰਤਰੀ ਨੇ ਗਰਹ ਭਾਗ ਰਿਆ ਤੇ ਇਹ ਵੀ ਸੂਤਰ ਹੋਣੇ ਆ ਤੂੰ ਆਪਣੇ ਸੂਤਰਾ ਕੋ ਕੰਮ ਲੈ ਅਦਾਸਰ ਫੇਰੇ ਸੂਤਰ ਕੀ ਕਹਿੰਦੇ ਨੇ ਜੀ ਹਾਈ ਕੋਰਟ ਤੋਂ ਖਾਰਜ ਹੁੰਦੀ ਆ ਮਕਦਮਾ ਖਾਰਜ ਹੁੰਦਾ ਫਿਰ ਸੁਪਰੀਮ ਕੋਰਟ ਰੋਕ ਕਰੇ ਅੱਜ ਵੀ ਕੋਈ ਕੋਈ ਉਹਦੇ ਚ ਖਾਰਜ ਨਹੀਂ ਪਾਈ 22 ਤਰੀਕ ਤੱਕ ਰੋਕ ਲਾਈ ਆ ਉਹਨਾਂ ਦੀ ਰੈਸਟ ਦੇ ਕਿ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ 22 ਤਰੀਕ ਤੋਂ ਬਾਅਦ ਦੇਖਾਂਗੇ ਹਾਈ ਕੋਰਟ ਕੀ ਫੈਸਲਾ ਲੈਂਦੀ ਆ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਕਰਾਂਗੇ ਠੀਕ ਉਸ ਬੰਦ ਤੇ ਅੱਜ ਜੀ ਪ੍ਰੈਸ ਕਾਨਫਰੈਂਸ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੁਹਾਡਾ ਧੰਨਵਾਦ ਕਰਦਾ ਸਾਰੇ ਚੈਨ ਜੀ ਦਾ ਜਿਹੜਾ ਤੁਸੀਂ ਅੱਜ ਆਏ ਹੋ ਅੱਜ ਮੈਂ ਗੱਲ ਕਰਨੀ ਹੈ ਸਾਰੇ ਜਲਤ ਭਾਈਚਾਰੇ ਦੇ ਸਬੰਧ ਚ ਮੈਂ ਤੁਹਾਡੇ ਚੈਨਲਾਂ ਤੇ ਰਹੀ ਉਹ ਦਲਤ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਵੀ ਆਮ ਆਦਮੀ ਪਾਰਟੀ 2022 ਚ ਸਰਕਾਰ ਬਣ ਤੋਂ ਪਹਿਲਾਂ ਇੱਕ ਲੋਕਾਂ ਨੂੰ ਵਾਅਦਾ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਾਬਾ ਸਾਹਿਬ ਡਾਕਟਰ ਅਮੇਤਕਰ ਜੀ ਤਾਂ ਛੀਦਿਆਂ ਸਰਦਾਰ ਭਗਤ ਸਿੰਘ ਜੀ ਵੀ ਸੋਚ ਤੇ ਚੱਲਣਾ ਉਹਨਾਂ ਦੇ ਦੱਸੇ ਹੋਏ ਦਰਸਾਏ ਹੋਏ ਪੂਰਨੀਆਂ ਤੇ ਜਿਹੜਾ ਸਰਕਾਰ ਨੇ ਚੱਲਣਾ ਔਰ ਚੱਲ ਰਹੀ ਆ ਹੁੰਦਾ ਕੀ ਸੀਗੀ ਇਤਿਹਾਸ 'ਚ ਹੋਇਆ ਕਿ ਸਰਕਾਰ ਬਣ ਤੇ ਜਦੋਂ ਆਮਾਦੀ ਪਾਰਟੀ ਦੀ ਸਰਕਾਰ ਬਣੀ ਆ 6 ਮੰਤਰੀ ਦਲਤ ਭਾਈਚਾਰੇ ਦੇ ਪੰਜਾਬ 'ਚ ਬਣਾਏ ਆ ਆਮਾਦੀ ਪਾਰਟੀ ਨੇ ਜਿਹੜਾ ਕਿ ਇੱਕ ਅੱਜ ਤੱਕ ਇਤਿਹਾਸ ਵਾ ਜਿਹੜਾ ਆਮਾਦੀ ਪਾਰਟੀ ਨੇ ਸੈੱਟ ਕੀਤਾ ਕਿ ਦਲਤਾਂ ਨੂੰ ਜਿਹੜੀ ਨਮਾਇਦਗੀ بڑے ਵੱਡੇ ਪਦਤ ਤੇ ਦਿੱਤੀ ਆ ਅਗਲੀ ਕਨ ਸਰਕਾਰ ਨੇ ਜਦੋਂ ਆਪਾਂ ਪਹਿਲਾਂ ਵੇਖਦੇ ਰਹੇ ਕਿ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਹੈ ਉਹਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਹੁੰਦੀਆਂ ਸੀਗੀਆਂ ਐਡਵੋਕੇਟ ਜਨਰਲ ਬਣਨੇ ਡਿਪਟੀ ਐਡਵੋਕੇਟ ਲੱਗਨੇ ਜਿਵੇਂ ਵੱਖ-ਵੱਖ ਉੱਚੀਆਂ ਅਮਤਾਂ ਤੇ ਜਾਣਾ ਉਹਦੇ ਵਿੱਚ ਦਲਤ ਭਾਈਚਾਰੇ ਨੂੰ ਬੜਾ ਪਿੱਛੇ ਕੀਤਾ ਗਿਆ ਉਹਨਾਂ ਦੀਆਂ ਪ੍ਰਮੋਸ਼ਨਾਂ 'ਚ ਬੜੀਆਂ ਰੁਕਾਵਟਾਂ ਆਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਣਨ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਦਾ ਕੱਟਿਆ ਗਿਆ ਉਹਨਾਂ ਦਾ ਰੱਖਵਾਕਰਨ ਕੱਟਿਆ ਗਿਆ ਸੀਗਾ ਉਹਦੇ 'ਚ ਆਮ ਆਦੀ ਪਾਰਟੀ ਨੇ ਇੱਕ ਨਵਾਂ ਕਾਨੂੰਨ ਬਣਾਇਆ ਜਿਹਦੇ ਵਿੱਚ ਦਲਿਤ ਭਾਈਚਾਰੇ ਨੂੰ ਉਹ ਅੱਜ ਐਡਵੋਕੇਟ ਜਨਰਲ ਵੀ ਲੱਗਣਗੇ ਡਿਪਟੀ ਐਡਵੋਕੇਟ ਵੀ ਜਨਰਲ ਵੀ ਲੱਗਣਗੇ ਇਸ ਕਰਕੇ ਜਿਹੜੀ ਬਹੁਤ ਵੱਡੀ ਸਹੂਲਤ ਜਿਹੜੀ ਦਲਿਤ ਭਾਈਚਾਰੇ ਨੂੰ ਆਮ ਆਦੀ ਪਾਰਟੀ ਨੇ ਦਿੱਤੀ ਹੈ ਕਿਉਂ ਦਿੱਤੀ ਹੈ ਕਿ ਬਾਬਾ ਸਾਹਿਬ ਉਮੀਦਵਾਰ ਆਪਾਂ ਸਾਰਿਆਂ ਨੂੰ ਪਤਾ ਹੈ ਇੱਕ ਦਲਿਤ ਭਾਈਚਾਰੇ ਚੋਂ ਸੀਗੇ ਮੱਧ ਪ੍ਰਦੇਸ਼ ਚ ਇਹਨਾਂ ਦਾ ਜਨਮ ਹੋਇਆ ਠੀਕ ਹੈ ਉਹਨਾਂ ਨੇ ਬੜਾ ਲੰਮਾ ਸਮਾਂ ਦਲਤਾਂ ਦੀ ਲੜਾਈ ਲਈ ਜਦੋਂ ਕਿ ਕਦੀ ਇੱਕ ਸਮਾਂ ਸੀਗਾ ਕਿ ਇਹਨਾਂ ਨੂੰ ਛੂਤਰ ਦੇ ਨਾਂ ਤੇ ਲੋਕੀ ਕਹਿੰਦੇ ਸੀਗੇ ਤਾਂ ਛੂਤਰ ਭਾਈਚਾਰਾ ਪਰ ਬਰਾਬਰ ਦਾ ਹੱਕ ਜਿਹੜਾ ਬਾਬਾ ਸਾਹਿਬ ਨੇ ਦਲਤਾਂ ਨੂੰ ਦਿਵਾਇਆ ਉਹ ਅੱਜ ਮੈਂ ਕਹਿੰਦਾ ਵੀ ਬਾਬਾ ਸਾਹਿਬ ਦੀ ਮਿਹਨਤ ਕਰਕੇ ਉਹਨਾਂ ਦੇ ਕਰਕੇ ਹੀ ਇੱਕ ਇੱਕ ਸਾਰਤਾ ਬਰਾਬਰਤਾ ਜਿਹੜੀ ਹੈ ਸਾਡੇ ਭਾਈਚਾਰੇ ਚ ਆਈ ਹੈ ਤਾਂ ਜਿਹੜੀ ਕਿ ਬਹੁਤ ਵਧੀਆ ਗੱਲ ਹੈ ਆਮ ਆਦਮੀ ਪਾਰਟੀ ਦਲਤਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਹੈ ਮਾਨ ਕਰਦੀ ਹੈ ਔਰ ਕਰਦੀ ਰਹੇਗੀ ਇਹਦਾ ਮੇਨ ਅੱਜ ਮਕਸਦ ਸਾਡਾ ਇਹੀ ਸੀਗਾ ਜੀ ਪ੍ਰੈਸ ਕਾਨਫਰੰਸ ਕਰਨਾ ਦਲਤਾਂ ਦੇ ਸਬੰਧ ਚ 2027 ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਹ ਜਿਹੜਾ ਇੰਪਲੀਮੈਂਟ ਹੁੰਦਾ ਜੀ ਦਿਖੇਗਾ ਜਿਹੜਾ ਤੁਸੀਂ ਉਹਨਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਇੰਪਲੀਮੈਂਟ ਹੋ ਗਿਆ ਜੀ ਇਹਦੇ ਚ ਕੋਈ ਅਸੀ ਗੱਲ ਨਹੀਂ ਗਈ ਦਲਤ ਭਾਈਚਾਰੇ ਸਮਾਜ ਦਾ ਬਹੁਤ ਮਾਨ ਸਨਮਾਨ ਆਮ ਆਦਮੀ ਪਾਰਟੀ ਕਰਦੀ ਹੈ ਤੁਸੀਂ ਇਹ ਵੀ ਗੁਣਕ ਜਿਹੜੇ ਸਾਡੇ ਪੰਜਾਬ ਦੇ ਫਾਈਨੈਂਸ ਮੰਤਰੀ ਨੇ ਉਹ ਵੀ ਦਲਤਪਾਈ ਚਾਰੀਚੋਂ ਨੇ ਐਸੀ ਭਾਈਚਾਰਾ ਛੇ ਕੈਬਨਿਟ ਦੇ ਵਜ਼ੀਰ ਜਿਹੜੇ ਨੇ ਐਸ ਵੇਲੇ ਦਲਤਪਾਈ ਚਾਰੀ ਦੇ ਨੇ ਤਾਂ ਨਹੀਂ ਤਾਂ ਪਿਛਲੇ ਝਾਤੀ ਮਾਰ ਕੇ ਦੇਖ ਲਓ ਪਿਛਲੀਆਂ ਸਰਕਾਰਾਂ ਚ ਕਿ ਦਲਤਪਾਈ ਚਾਰਾ ਨੂੰ ਕਿੰਨੀ ਕਰਨ ਮੈਂਦਗੀ ਮਿਲਦੀ ਸੀ ਇਸ ਕਰਕੇ ਆਮ ਆਦਮੀ ਪਾਰਟੀ ਦਲਤਪਾਈ ਚਾਰ ਦਾ ਪੂਰਾ ਮਾਨ ਸਤਕਾਰ ਜਿਹੜੀ ਉਹ ਕਰਦੀ ਹੈ ਅੱਜ ਵੀ ਕਰਦੀ ਹੈ ਕਰਦੀ ਰਹੇਗੀ ਹੁੰਦਾ ਉਸਰ ਜਿੰਨੇ ਦਲਤਪਾਈ ਚਾਰ ਦੇ ਕਮਿਊਨਿਟੀ ਆ ਤਕਰੀਬਨ ਪਛੜੀ ਹੋਈ ਹੈ। ਔਰ ਫਾਈਨੈਂਸ਼ੀਅਲ ਵੀ ਕੋਈ ਪਛੜੀ ਹੋਈ ਹੈ। ਤੁਹਾਡੀ ਸਰਕਾਰ ਇਹਦੇ ਨੂੰ ਲੈ ਕੇ ਕੋਈ ਸੰਜੀਦਾ ਦੇ ਦੇ ਕੋ ਦਲਤਪਾਈਚਾਰੇ ਦੇ ਨਾਲ ਮੈਂ ਪਹਿਲਾਂ ਹੀ ਗੱਲ ਕਹਿ ਕੇ ਨਾ ਵੀ ਬਿਲਕੁਲ ਦਲਤਪਾਈਚਾਰੇ ਦੇ ਬਿਲਕੁਲ ਨਾਲ ਜਿਹੜੇ 6 ਕੈਬਨਿਟ ਦੇ ਵਜ਼ੀਰ ਹੀ ਵੇਦਤੇ ਨੇ। ਇਹਦੇ ਵੱਟੇ ਦਾ ਔਰ ਹੋਰ ਬਾਕੀ ਜਿਹੜਾ ਦਲਤਪਾਈਚਾਰੇ ਨੂੰ ਜਿੰਨੀਆਂ ਵੀ ਸਹੂਲਤਾਂ ਸਰਕਾਰ ਵੱਲੋਂ ਮਿਲਦੀਆਂ ਨੇ। ਉਹ ਜਿਵੇਂ ਬੱਚਿਆਂ ਨੂੰ ਵਜੀਫਾ ਮਿਲਦਾ ਸਕੂਲਾਂ 'ਚ ਮੁਫਤ ਪੜਾਈ ਮਿਲਦੀ ਹੈ। ਉਹ ਆਲਰੇਡੀ ਸਾਰੇ ਸਕੂਲਾਂ 'ਚ ਜਿਹੜੀ ਉਹ ਵੀ ਮਿਲਦੀ ਹੈ। ਇੱਕ Pratap Singh Bajwan ਨੂੰ ਲੈ ਕੇ ਸਵਾਲ ਭਾਈ ਅਪ੍ਰੈਲ ਤੱਕ ਜਿਹੜਾ ਉਹਨਾਂ ਨੂੰ ਕਿਸੇ ਵੀ ਕਾਰਵਾਈ ਕਰਨ ਦਾ ਜੋ ਰੋਕ ਲਾਈ ਗਈ ਹੈ ਬਿਲਕੁਲ ਅਸੀਂ ਸਤਿਕਾਰ ਕਰਦੇ ਹਾਂ ਮਾਨਯੋਗ ਹਾਈ ਕੋਰਟ ਸਾਹਿਬ ਦਾ ਜੋ ਵੀ ਉਹਨਾਂ ਫੈਸਲਾ ਲਿਆ ਸਤਿਕਾਰਯੋਗ ਹਾਈ ਕੋਰਟ ਸਾਹਿਬ ਹਾਈ ਕੋਰਟ ਬਾਕੀ ਜਿਹੜਾ ਬਾਜਵਾ ਸਾਹਿਬ ਨੇ ਕੰਮ ਕੀਤਾ ਹੈ ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦਾ ਜਿਹੜੀ ਭੱਠੀ ਚੋਂ ਬੜੇ ਲੰਮੇ ਸਮੇਂ ਬਾਅਦ ਪੰਜਾਬ ਨਿਕਲਿਆ ਸਾਰਿਆਂ ਨੇ ਵੇਖਿਆ ਪਿਛਲਾ ਹੱਤਵਤਾ ਦਾ ਦੌਰ ਦੇਖਿਆ ਹੈ ਇਹ ਫੇਰ ਉਸੇ ਦੌਰ ਚ ਜਿਹੜਾ ਵਾ ਪੰਜਾਬ ਨੂੰ ਧੱਕਣਾ ਚਾਹੁੰਦੇ ਨੇ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜਿਹੜਾ ਪ੍ਰਤਾਪ ਬਾਜਵੇ ਦੇ ਬਿਆਨ ਨਾਲ ਬਣਿਆ ਬਹੁਤ ਸਾਰੇ ਲੋਕ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਆਉਂਦੇ ਨੇ ਉਹ ਜਦੋਂ ਉਹਨਾਂ ਦੇ ਮਨ ਚ ਇਹ ਗੱਲ ਜਾਊਗੀ ਕਿ ਜੈਸੇ 18 ਬੰਬ ਦਾ ਫਟ ਕੇ ਤਾਂ ਬੱਤੀ ਫੱਟਣ ਵਾਲੇ ਨੇ ਉਹਨਾਂ ਲੋਕਾਂ ਦੇ ਕਿਤੇ ਨਾ ਕਿਤੇ ਮਨ ਚ ਤਾਂ ਜ਼ਰੂਰ ਆਏਗੀ ਵੀ ਕਿੱਥੇ ਫੱਟਣਾ ਹੈ ਪਰ ਬਾਜਵਾ ਸਾਹਿਬ ਨੂੰ ਜੇ ਉਹਦਾ ਉਹਨਾਂ ਦੇ ਇਹਨੇ ਸੂਤਰ ਕੰਮ ਕਰਦੇ ਹੀ ਨੇ ਤਾਂ ਫਿਰ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਉਹ ਦੱਸਣ ਕਿ 32 ਬੰਬ ਆਏ ਕਿੱਥੋਂ ਨੇ ਤਾਂ 32 ਬੰਬ ਜਿਹੜੇ ਅੱਜ ਫਟਣ ਵਾਲੇ ਨੇ ਉਹ ਹੈ ਕਿੱਥੇ ਨੇ ਇਸ ਕਰਕੇ ਆਮ ਆਦਮੀ ਪਾਰਟੀ ਨੇ ਜਿਹੜਾ ਫੈਸਲਾ ਲਿਆ ਕਿ ਉਹਨਾਂ ਤੇ ਐਫ ਆਈ ਆਰ ਕੀਤੀ ਹੈ ਬਹੁਤ ਵਧੀਆ ਗੱਲ ਹੈ ਐਵੇਂ ਜੇ ਬੰਦਿਆਂ ਤੇ ਹੋਣੀ ਚਾਹੀਦੀ ਹੈ ਐਡਾ ਆਪਣੇ ਆਪ ਨੂੰ ਸੁਲਝ ਸਮਝਦਾਰ ਲੀਡਰ ਉਖਾਉਂਦਾ ਹੈ ਨਾ ਰਾਜਨੀਤੀ ਕਰਨੀ ਹੈ ਤਾਂ ਕੰਮ ਦੀ ਰਾਜਨੀਤੀ ਕਰੋ دہشت ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ ਇਹਨਾਂ ਦੇ ਮੰਚ ਭੁਲੇਖਾ ਇੱਕ ਵੀ ਕੰਮ ਦੀ ਗੱਲ ਨਹੀਂ ਕਰਦੇ ਇਹਨਾਂ ਦੇ ਲੀਡਰ ਬਸ ਇਹੀ ਰਾਜਨੀਤੀ ਹੈ ਜੀ ਆਮ ਆਦਮੀ ਪਾਰਟੀ ਨੂੰ ਪੰਡਣਾ ਹੈ ਆਮ ਆਦਮੀ ਪਾਰਟੀ ਨੂੰ ਇਹ ਕਹਣਾ ਜੀ ਇਹ ਆਪਾਂ ਦੁਗਾਟਨ ਕਰ ਰਹੇ ਸਕੂਲਾਂ ਦੇ ਬਹੁਤ ਸਾਰੇ ਸਕੂਲਾਂ ਚ ਤੁਸੀਂ ਚੈਨਲ ਵਾਲੇ ਵੀਰ ਜਾਣਦੇ ਹੋ ਮੈਨੂੰ ਤਾਂ ਨਹੀਂ ਲੱਗਦਾ ਅੱਜ ਤੋ 20 ਸਾਲ ਪਹਿਲਾਂ ਕਿ ਸਕੂਲ ਦੀ ਚਾਰਦੁਵਾਰੀ ਵੀ ਹੋਈ ਹੋਵੇ ਅੱਜ ਸਾਰੇ ਪਿੰਡਾਂ ਚ ਵੇਖਦੇ ਹੋਹੀ ਸਕੂਲ ਨੇ ਜਦੋਂ ਕਿ ਜਿਹੜੇ ਆਪੋਜੀਸ਼ਨ ਵਾਲੇ ਨੇ ਸਾਡੇ ਉਹ ਵੀ ਮਾਈਕਾਂ ਦੇ ਖਲੋ ਕੇ ਕਹਿੰਦੇ ਨੇ ਕਿ ਇਹਹੀ ਸਕੂਲ ਹੈ ਜਿਹੜੇ ਅੱਜ ਚਮਕਣ ਲਾਤੇ ਆ ਤੁਸੀਂ ਇਸ ਕਰਕੇ ਇਹਨਾਂ ਨੇ ਦੇਖਿਆ ਕਿ ਜਦੋਂ ਕੰਮ ਹੋਣ ਲੱਗੇ ਅਸੀਂ ਤਾਂ ਕਰਦੇ ਨਹੀਂ ਪਰ ਹੁਣ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਸਿੱਲਾ ਲਾਉਂਦੇ ਜੀ ਪੁਰਾਣੇ ਸਕੂਲ ਬਣਿਆ ਉਹਨਾਂ ਨੂੰ ਕਹਿੰਦਾ ਆਓ ਡੇਰਾ ਪਾਪਾ ਨਾਨਕ ਚ ਆ ਜਿਹੜਾ ਇੱਥੋਂ ਦਾ ਹੀ ਇਹ ਵਜੀਰ ਪਿਛਲੇ 5 ਸਾਲ ਰਿਹਾ ਉਹਨੂੰ ਕਹਿੰਦਾ ਆਜੋ ਡਿਬੇਟ ਕਰੋ ਮੇਰੇ ਨਾਲ ਬਹਿ ਕੇ ਮੇਰੇ ਸਾਹਮਣੇ ਆਓ ਪਰਟ ਤੇ ਠੀਕ ਹੈ ਜੀ ਤਾਂ ਡਿਬੇਟ ਕਰੋ ਤਾਂ ਦੱਸੋ ਕਿ ਫੁਰਾਣੇ ਸਕੂਲ ਚ ਫੁਲਾਣਾ ਕੰਮ ਅਸੀਂ ਪਿਛਲੇ 5 ਸਾਲਾਂ ਚ ਕਰਾਇਆ ਮੈਂ ਦੱਸੂਗਾ ਐਮਪੀਰ ਦਾ ਸਾਹਿਬ ਕਹਿੰਦੇ ਵਿੱਚ ਸਬੰਧ ਵਿੱਚ ਰੋਸ਼ ਧਰਨੇ ਦਵਾਂਗੇ ਜੀ ਆਪਾਂ ਦੇਣ ਧਰਨੇ ਉਹਨਾਂ ਨੂੰ ਕੋਣ ਰੋਕਣ ਰਿਹਾ ਧਰਨੇ ਦੇਣ ਤੋਂ ਉੱਤਰ ਨਿਰਦੇਸ਼ਨ ਉੱਤਰ ਨਿਚਕਾਉਣੇ ਵੀ ਆਉਂਦੇ ਨੇ ਜਾਂ ਗਲਤ ਬੰਦਾ ਧਰਨੇ ਦੇਗਾ ਇੱਕ ਬੰਨੇ ਤਾਂ ਤੁਸੀਂ ਗਲਤ ਕੰਮ ਕਰਦੇ ਹੋ ਬੇ ਬੁਨਿਆਦ ਬਿਆਨ ਦੇ ਕੇ ਲੋਕਾਂ ਨੂੰ ਘਮਰਾ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਦੇ ਹੋ ਜੇ ਉਹਨਾਂ ਤੇ ਐਫ ਆਈ ਆ ਹੋ ਗਈ ਜੇ ਪ੍ਰਤਾਪ ਆ ਜਾਵੇ ਤੇ ਹੋ ਗਈ ਆ ਤੇ ਸੰਗਜੰਦਰਪੁਰ ਹੰਦਾ ਵੀ ਤੇ ਨਹੀਂ ਹੋ ਸਕਦੀ ਉਹਨਾਂ ਦਾ ਤੁਸੀਂ ਦੇਖੇ ਵੇਖਲਾ ਪਿਆ ਤੁਸੀਂ ਟੀਪ ਟੀ ਮੁੱਖ ਮੰਤਰੀ ਨਾਲ ਗਰਹ ਭਾਗ ਰਿਆ ਤੇ ਇਹ ਵੀ ਸੂਤਰ ਹੋਣੇ ਆ ਤੂੰ ਆਪਣੇ ਸੂਤਰਾ ਕੋ ਕੰਮ ਲੈ ਅਦਾਸ ਤੇਰੇ ਸੂਤਰ ਕੀ ਕਹਿੰਦੇ ਨੇ ਜੀ ਹਾਈ ਕੋਰਟ ਤੋਂ ਖਾਰਜ ਹੁੰਦੀ ਆ ਮਕਦਮਾ ਖਾਰਜ ਹੁੰਦਾ ਫਿਰ ਸੁਪਰੀਮ ਕੋਰਟ ਰੋਕ ਰੱਖੇ ਅਜੇ ਮੇ ਕੋਈ ਕੋਈ ਉਹਦੇ ਚ ਖਾਰਜ ਨਹੀਂ ਪਾਈ 22 ਤਰੀਕ ਤੱਕ ਰੋਕ ਲਾਈ ਆ ਉਹਨਾਂ ਦੀ ਰੈਸਟ ਤੇ ਕਿ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ 22 ਤਰੀਕ ਤੋਂ ਬਾਅਦ ਦੇਖਾਂਗੇ ਹਾਈ ਕੋਰਟ ਕੀ ਫੈਸਲਾ ਲੈਂਦੀ ਹੈ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਕਰਾਂਗੇ ਠੀਕ ਉਸ ਬੰਦ ਤੇ ਅੱਜ ਜੀ ਪ੍ਰੈਸ ਕਾਨਫਰੈਂਸ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੁਹਾਡਾ ਧੰਨਵਾਦ ਕਰਦਾ ਸਾਰੇ ਚੈਨ ਚੀਰਾਂ ਦਾ ਜਿਹੜੇ ਤੁਸੀਂ ਅੱਜ ਆਏ ਹੋ ਅੱਜ ਮੈਂ ਗੱਲ ਕਰਨੀ ਹੈ ਸਾਰੇ ਦਲਤ ਭਾਈਚਾਰੇ ਦੇ ਸੰਬੰਧ ਚ ਮੈਂ ਤੁਹਾਡੇ ਚੈਨਲਾਂ ਤੇ ਰਹੀ ਉਹ ਦਲਤ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਵੀ ਆਮ ਆਦਮੀ ਪਾਰਟੀ 2022 ਚ ਸਰਕਾਰ ਬਣਨ ਤੋਂ ਪਹਿਲਾਂ ਇੱਕ ਲੋਕਾਂ ਨੂੰ ਵਾਅਦਾ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਾਬਾ ਸਾਹਿਬ ਡਾਕਟਰ ਅਮੇਤਕਰ ਜੀ ਕਾਂਸੀਦਿਆਨ ਸਰਦਾਰ ਭਗਤ ਸਿੰਘ ਜੀ ਵੀ ਸੋਚ ਤੇ ਚੱਲਣਾ ਉਹਨਾਂ ਦੇ ਦੱਸੇ ਹੋਏ ਦਰਸਾਏ ਹੋਏ ਪੂਰਨੀਆਂ ਤੇ ਜਿਹੜਾ ਸਰਕਾਰ ਨੇ ਚੱਲਣਾ ਔਰ ਚੱਲ ਰਹੀ ਆ ਹੁੰਦਾ ਕੀ ਸੀਗੀ ਇਤਿਹਾਸ 'ਚ ਹੋਇਆ ਕਿ ਸਰਕਾਰ ਬਣ ਤੇ ਜਦੋਂ ਆਮ ਆਦੀ ਪਾਰਟੀ ਦੀ ਸਰਕਾਰ ਬਣੀ ਆ 6 ਮੰਤਰੀ ਦਲਤ ਭਾਈਚਾਰੇ ਦੇ ਪੰਜਾਬ 'ਚ ਬਣਾਏ ਆ ਆਮ ਆਦੀ ਪਾਰਟੀ ਨੇ ਜਿਹੜਾ ਕਿ ਇੱਕ ਅੱਜ ਤੱਕ ਇਤਿਹਾਸ ਹੁਆ ਜਿਹੜਾ ਆਮ ਆਦਮੀ ਪਾਰਟੀ ਨੇ ਸੈੱਟ ਕੀਤਾ ਕਿ ਦਲਤਾਂ ਨੂੰ ਜਿਹੜੀ ਨੁਮਾਇਦਗੀ بڑے ਵੱਡੇ ਅਹੁਦੇ ਤੇ ਦਿੱਤੀ ਆ ਅਗਲੀ ਕਾਲ ਸਰਕਾਰ ਨੇ ਜਦੋਂ ਆਪਾਂ ਪਹਿਲਾਂ ਵੇਖਦੇ ਰਹੇ ਕਿ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਹੈ ਉਹਦੇ ਵਿੱਚ ਜਿਹੜੀਆਂ ਪ੍ਰੋਮੋਸ਼ਨਾਂ ਹੁੰਦੀਆਂ ਸੀਗੀਆਂ ਐਡਵੋਕੇਟ ਜਨਰਲ ਬਣਨੇ ਡਿਪਟੀ ਐਡਵੋਕੇਟ ਲੱਗਣੇ ਜਾਂ ਵੱਖ-ਵੱਖ ਉੱਚੇ ਹੁੰਦੇ ਤਾਂ ਜਾਣਾ ਉਹਦੇ ਵਿੱਚ ਦਲਤ ਭਾਈਚਾਰੇ ਨੂੰ ਬੜਾ ਪਿੱਛੇ ਕੀਤਾ ਗਿਆ ਉਹਨਾਂ ਦੀਆਂ ਪ੍ਰੋਮੋਸ਼ਨਾਂ 'ਚ ਬੜੀਆਂ ਰੁਕਾਵਟਾਂ ਆਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਣ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਦਾ ਕੱਟਿਆ ਗਿਆ ਉਹਨਾਂ ਦਾ ਰੱਖਮਕਰਨ ਕੱਟਿਆ ਗਿਆ ਸੀਗਾ ਉਹਦੇ 'ਚ ਆਮ ਆਦੀ ਪਾਰਟੀ ਨੇ ਇੱਕ ਨਵਾਂ ਕਾਨੂੰਨ ਬਣਾਇਆ ਜਿਹਦੇ ਵਿੱਚ ਦਲਿਤ ਭਾਈਚਾਰੇ ਨੂੰ ਉਹ ਅੱਜ ਐਡਵੋਕੇਟ ਜਰਨਲ ਵੀ ਲੱਗਣਗੇ ਡਿਪਟੀ ਐਡਵੋਕੇਟ ਵੀ ਜਰਨਲ ਵੀ ਲੱਗਣਗੇ ਇਸ ਕਰਕੇ ਜਿਹੜੀ ਬਹੁਤ ਵੱਡੀ ਸਹੂਲਤ ਜਿਹੜੀ ਦਲਿਤ ਭਾਈਚਾਰੇ ਨੂੰ ਆਮ ਆਦੀ ਪਾਰਟੀ ਨੇ ਦਿੱਤੀ ਹੈ ਕਿਉਂ ਦਿੱਤੀ ਹੈ ਕਿ ਬਾਬਾ ਸਾਹਿਬ ਮੇਦਕਰ ਆਪਾਂ ਸਾਰਿਆਂ ਨੂੰ ਪਤਾ ਹੈ ਇੱਕ ਦਲਿਤ ਭਾਈਚਾਰੇ ਚੋਂ ਸੀਗੇ ਮੱਧ ਪ੍ਰਦੇਸ਼ ਚ ਇਹਨਾਂ ਦਾ ਜਨਮ ਹੋਇਆ ਉਹਨਾਂ ਨੇ ਬੜਾ ਲੰਮਾ ਸਮਾਂ ਦਲਤਾਂ ਦੀ ਲੜਾਈ ਲਈ ਜਦੋਂ ਕਿ ਕਦੀ ਇੱਕ ਸਮਾਂ ਸੀਗਾ ਕਿ ਇਹਨਾਂ ਨੂੰ ਛੂਤਰ ਦੇ ਨਾਂ ਤੇ ਲੋਕੀ ਕਹਿੰਦੇ ਸੀਗੇ ਤਾਂ ਛੂਤਰ ਭਾਈਚਾਰਾ ਪਰ ਬਰਾਬਰ ਦਾ ਹੱਕ ਜਿਹੜਾ ਬਾਬਾ ਸਾਹਿਬ ਨੇ ਦਲਤਾਂ ਨੂੰ ਦਿਵਾਇਆ ਹੋ ਰੱਜ ਮੈਂ ਕਹਿੰਦਾ ਵੀ ਬਾਬਾ ਸਾਹਿਬ ਦੀ ਮਿਹਨਤ ਕਰਕੇ ਉਹਨਾਂ ਦੇ ਕਰਕੇ ਹੀ ਇੱਕ ਇੱਕ ਸਾਰਤਾ ਬਰਾਬਰਤਾ ਜਿਹੜੀ ਹੈ ਸਾਡੇ ਭਾਈਚਾਰੇ ਚ ਆਈ ਹੈ ਤਾਂ ਜਿਹੜੀ ਕਿ ਬਹੁਤ ਵਧੀਆ ਗੱਲ ਹੈ ਆਮ ਆਦੀ ਪਾਰਟੀ ਦਲਤਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਹੈ ਮਾਨ ਕਰਦੀ ਹੈ ਔਰ ਕਰਦੀ ਰਹੇਗੀ ਇਹਦਾ ਮੇਨ ਅੱਜ ਮਕਸਦ ਸਾਡਾ ਇਹੀ ਸੀਗਾ ਜੀ ਪ੍ਰੈਸ ਕਾਨਫਰੰਸ ਕਰਨਾ ਦਲਤਾਂ ਦੇ ਸਬੰਧ ਚ 2027 ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਹ ਜਿਹੜਾ ਇੰਪਲੀਮੈਂਟ ਹੁੰਦਾ ਜੀ ਦਿਖੇਗਾ ਜਿਹੜਾ ਤੁਸੀਂ ਮੰਨਦੇ ਬਿਲਕੁਲ ਜੀ ਬਿਲਕੁਲ ਬਿਲਕੁਲ ਇੰਪਲੀਮੈਂਟ ਹੋ ਗਿਆ ਜੀ ਇਹਦੇ ਚ ਕੋਈ ਅਸੀ ਗੱਲ ਨਹੀਂ ਗਈ ਦਲਤ ਭਾਈਚਾਰੇ ਸਮਾਜ ਦਾ ਬਹੁਤ ਮਾਨ ਸਨਮਾਨ ਆਮ ਆਦਮੀ ਪਾਰਟੀ ਕਰਦੀ ਹੈ ਤੁਸੀਂ ਇਹ ਵੀ ਗੁਰੰਗ ਜਿਹੜੇ ਸਾਡੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਨੇ ਉਹ ਵੀ ਦਲਤਪਾਈ ਚਾਰੇ ਚੋਂ ਨੇ ਐਸ ਸੀ ਭਾਈਚਾਰੇੋਂ ਛੇ ਕੈਬਨਿਟ ਦੇ ਵਜ਼ੀਰ ਜਿਹੜੇ ਨੇ ਐਸ ਵੇਲੇ ਦਲਤਪਾਈ ਚਾਰੇ ਦੇ ਨੇ ਤਾਂ ਨਹੀਂ ਤਾਂ ਪਿਛਲੇ ਝਾਤੀ ਮਾਰ ਕੇ ਦੇਖ ਲਓ ਪਿਛਲੀਆਂ ਸਰਕਾਰਾਂ ਚ ਕਿ ਦਲਤਪਾਈ ਚਾਰਿਆਂ ਨੂੰ ਕਿੰਨੀ ਕਰਨ ਮੈਂਦਕੀ ਮਿਲਦੀ ਸੀ ਇਸ ਕਰਕੇ ਆਮ ਆਦਮੀ ਪਾਰਟੀ ਦਲਤਪਾਈ ਚਾਰੇ ਦਾ ਪੂਰਾ ਮਾਨ ਸਤਕਾਰ ਜਿਹੜੀ ਉਹ ਕਰਦੀ ਅੱਜ ਵੀ ਕਰਦੀ ਹੈ ਕਰਦੀ ਰਹੇਗੀ ਇੰਦਾ ਉਸ ਜਿੰਨੇ ਦਲਤ ਪਾਈ ਚੱਤੇ ਨੇ ਕਮਿਊਨਿਟੀ ਆ ਤਕਰੀਬਨ ਉਹ ਪਛੜੀ ਹੋਈ ਹੈ ਔਰ ਫਾਈਨੈਂਸ਼ੀਅਲ ਵੀ ਕੋਈ ਪਛੜੀ ਹੋਈ ਹੈ ਤੁਹਾਡੀ ਸਰਕਾਰ ਇਧਰ ਇਹਨੂੰ ਲੈ ਕੇ ਕੋਈ ਸੰਜੀਦਾ ਦੇਖੋ ਦਲਤ ਪਾਈਚਾਰੇ ਦੇ ਨਾਲ ਮੈਂ ਪਹਿਲਾਂ ਹੀ ਗੱਲ ਕਹਿ ਕੇ ਨਾ ਵੀ ਬਿਲਕੁਲ ਦਲਤ ਪਾਈਚਾਰੇ ਦੇ ਬਿਲਕੁਲ ਨਾਲ ਜਿਹੜੇ 6 ਕੈਬਨਿਟ ਦੇ ਵਜ਼ੀਰ ਹੀ ਦੇਤੇ ਨੇ ਇਹੋ ਵੱਟੇ ਦਾ ਔਰ ਹੋਰ ਬਾਕੀ ਜਿਹੜਾ ਦਲਤ ਪਾਈਚਾਰੇ ਨੂੰ ਜਿੰਨੀਆਂ ਵੀ ਸਹੂਲਤਾਂ ਸਰਕਾਰ ਵੱਲੋਂ ਮਿਲਦੀਆਂ ਨੇ ਉਹ ਜਿਵੇਂ ਬੱਚਿਆਂ ਨੂੰ ਵਜੀਫਾ ਮਿਲਦਾ ਸਕੂਲਾਂ 'ਚ ਮੁਫਤ ਪੜਾਈ ਮਿਲਦੀ ਹੈ ਉਹ ਆਲਰੇਡੀ ਸਾਰੇ ਸਕੂਲਾਂ 'ਚ ਜਿਹੜੀ ਉਹ ਵੀ ਮਿਲ ਰਹੀ ਹੈ ਇੱਕ ਬਤਾਪ ਸਿੰਘ ਬਾਜਵਾ ਨੂੰ ਲੈ ਕੇ ਸਵਾਲ 22 ਅਪ੍ਰੈਲ ਤੱਕ ਜਿਹੜਾ ਉਹਨਾਂ ਨੂੰ ਕਿਸੇ ਵੀ ਕਾਰਵਾਈ ਕਰਨ ਦਾ ਯੋਗ ਰੋਕ ਲਈ ਗਈ ਹੈ ਬਿਲਕੁਲ ਅਸੀਂ ਸਤਿਕਾਰ ਕਰਦੇ ਹਾਂ ਮਾਨਯੋਗ ਹਾਈ ਕੋਰਟ ਸਾਹਿਬ ਦਾ ਜੋ ਵੀ ਉਹਨਾਂ ਫੈਸਲਾ ਲਿਆ ਸਤਿਕਾਰਯੋਗ ਹਾਈ ਕੋਰਟ ਸਾਹਿਬ ਹਾਈ ਕੋਰਟ ਬਾਕੀ ਜਿਹੜਾ ਬਾਜਵਾ ਸਾਹਿਬ ਨੇ ਕੰਮ ਕੀਤਾ ਹੈ ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦਾ ਜਿਹੜੀ ਪੱਠੀ ਚੋਂ ਬੜੇ ਲੰਮੇ ਸਮੇਂ ਬਾਅਦ ਪੰਜਾਬ ਨਿਕਲਿਆ ਹੈ ਸਾਰਿਆਂ ਨੇ ਵੇਖਿਆ ਪਿਛਲਾ ਹੱਤਵਾਦੀ ਦੌਰ ਦੇਖਿਆ ਇਹ ਫੇਰ ਉਸੇ ਦੌਰ ਚ ਜਿਹੜਾ ਵਾ ਪੰਜਾਬ ਨੂੰ ਧੱਕਣਾ ਚਾਹੁੰਦੇ ਨੇ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜਿਹੜਾ ਪ੍ਰਤਾਪ ਬਾਜਵੇ ਦੇ ਬਿਆਨ ਨਾਲ ਬਣਿਆ ਬਹੁਤ ਸਾਰੇ ਲੋਕ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਆਉਂਦੇ ਨੇ ਉਹ ਜਦੋਂ ਉਹਨਾਂ ਦੇ ਮਨ ਚ ਇਹ ਗੱਲ ਜਾਊਗੀ ਕਿ ਜਿਹੜੇ 18 ਬੰਬ ਦਾ ਫੜ ਕੇ ਤਾਂ 32 ਫੱਟਣ ਵਾਲੇ ਨੇ ਉਹਨਾਂ ਲੋਕਾਂ ਦੇ ਕਿਤੇ ਨਾ ਕਿਤੇ ਮਨ ਚ ਤਾਂ ਜ਼ਰੂਰ ਆਏਗੀ ਵੀ ਕਿੱਥੇ ਫੱਟਣਾ ਹੈ ਪਰ ਬਾਜਵਾ ਸਾਹਿਬ ਨੂੰ ਜੇ ਉਹਦਾ ਉਹਨਾਂ ਦੇ ਇਹਨੇ ਸੂਤਰ ਕੰਮ ਕਰਦੇ ਹੀ ਨੇ ਆ ਫਿਰ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ। ਉਹ ਦੱਸਣ ਕਿ ਬੱਤੀ ਬੰਬ ਆਏ ਕਿੱਥੋਂ ਨੇ ਤੇ ਬੱਤੀ ਬੰਬ ਜਿਹੜੇ ਇਹਦੇ ਫਟਣ ਵਾਲੇ ਨੇ ਹੋਇਆ ਕਿੱਥੇ ਨੇ। ਇਸ ਕਰਕੇ ਆਮ ਆਦੀ ਪਾਰਟੀ ਨੇ ਜਿਹੜਾ ਫੈਸਲਾ ਲਿਆ ਕਿ ਉਹਨਾਂ ਤੇ ਐਫ ਆਈ ਆਰ ਕੀਤੀ ਹੈ ਬਹੁਤ ਵਧੀਆ ਗੱਲ ਹੈ। ਇਹੋ ਜਿਹੇ ਬੰਦਿਆਂ ਤੇ ਹੋਣੀ ਚਾਹੀਦੀ ਹੈ। ਐਡਾ ਆਪਣੇ ਆਪ ਨੂੰ ਸੁਲਝ ਸਮਝਦਾਰ ਲੀਡਰ ਉਖਾਉਂਦਾ ਹੈ। ਕਿ ਰਾਜਨੀਤੀ ਕਰਨੀ ਹੈ ਤਾਂ ਕੰਮ ਦੀ ਰਾਜਨੀਤੀ ਕਰੋ। دہشت ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ। ਇਹਨਾਂ ਦੇ ਮਨਚ ਭਲੇਖਾ ਇੱਕ ਵੀ ਕੰਮ ਦੀ ਗੱਲ ਨਹੀਂ ਕਰਦੇ ਇਹਨਾਂ ਦੇ ਲੀਡਰ ਬਸ ਐਹੀ ਰਾਜਨੀਤੀ ਹੈ ਜੀ ਆਮ ਆਦਮੀ ਪਾਰਟੀ ਨੂੰ ਪੰਡਣਾ ਹੈ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਚਾਹੀਏ ਆਪਾਂ ਦੁਗਾਟਨ ਕਰ ਰਹੇ ਸਕੂਲਾਂ ਦੇ ਬਹੁਤ ਸਾਰੇ ਸਕੂਲਾਂ 'ਚ ਤੁਸੀਂ ਚੈਨਲ ਵਾਲੇ ਵੀਰ ਜਾਣਦੇ ਹੋ ਮੈਨੂੰ ਤਾਂ ਨਹੀਂ ਲੱਗਦਾ ਅੱਜ ਤੋ 20 ਸਾਲ ਪਹਿਲਾਂ ਕੇ ਸਕੂਲ ਦੀ ਚਾਰਦੁਆਰੀ ਵੀ ਹੋਈ ਹੋਵੇ ਅੱਜ ਸਾਰੇ ਪਿੰਡਾਂ 'ਚ ਵੇਖਦੇ ਹੋਹੀ ਸਕੂਲ ਨੇ ਜਦੋਂ ਕਿ ਜਿਹੜੇ ਆਪੋਜੀਸ਼ਨ ਵਾਲੇ ਨੇ ਸਾਡੇ ਉਹ ਵੀ ਮਾਇਕਾ ਦੇ ਖਲੋ ਕੇ ਕਹਿੰਦੇ ਨੇ ਕਿ ਐਹੀ ਸਕੂਲ ਹੈ ਜਿਹੜੇ ਅੱਜ ਚਮਕਣ ਲੱਗ ਪਏ ਤੁਸੀਂ ਇਸ ਕਰਕੇ ਇਹਨਾਂ ਨੇ ਦੇਖਿਆ ਕਿ ਜਦੋਂ ਕੰਮ ਹੋਣ ਲੱਗੇ ਅਸੀਂ ਤਾਂ ਕਰਦੇ ਨਹੀਂ ਪਰ ਹੁਣ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਛਿੱਲਾ ਲਾਉਂਦੇ ਜੀ ਪੁਰਾਣੇ ਸਕੂਲ ਬਣਿਆ ਉਹਨਾਂ ਨੂੰ